ਕਾਸਟਰੀਏਟ ਵਾਪਸ ਆਉਣ ਦਾ ਸਬੰਧ ਤੋਂ ਸਬੰਧੋਂ ਮੌਜੂਦੋਂ ਪਾਕਿਏਟੇ ਸ਼ਾਂਤ ਹੋ ਗਿਆ ਹੈ ਤੇ 12% ਡੇਰਾ ਹੈ। ਸਲੇ ਕਰ ਲਮਾ ਸਰਦੀ ਕਾਲਾ ਬਚ ਰਿਹਾ ਹੈ ਕਿ ਜੀ ਪਰਤੀ ਸੇਵਾ ਉਹ ਕਰ ਸਕੇ ਤੇ ਸਾਰਾ ਜਿਹੜਾ ਮੌਲ ਹੈ ਉਹ ਠੀਕ ਹੋ ਸਕੇ ਤੇ ਸਭ ਸਾਰਿਆਂ ਨੂੰ ਬਹੁਤ ਸਮਝਣ ਦੀ ਲੋੜ ਹੈ ਜਿਹੜੇ ਜਿਹੜੇ ਵਰਤਾਰੇ ਪਰ ਵਿਚ ਵਾਪਰ ਰਹੇ ਨੇ ਇਹ ਨਾਵਾ ਸਿੰਸੇਪ ਜਿਹੜੇ ਤੁਹਾਨੂੰ ਸੇਵਾ ਮੁਕਤ ਕੀਤਾ ਗਿਆ ਕਈ ਉਤਾਰੋਣੇ ਕਾਲ ਸੀਰੀਅਸ ਦੇਤੇ ਮੈਂ ਸੋਚੂ ਸੀਰੀਅਸ ਤੇ ਨਿਕਲ ਇਸ ਸਮੇਂ ਤੇ ਰੋਸ ਹੈ ਇਹ ਤਖਸਾਲ ਦੀ ਮਾਨ ਮਰਿਆਦਾ ਦਾ ਮਸਲਾ ਹੈ ਬਹੁਤ ਤਖਸਾਲ ਮਾਨ ਮਰਿਆਦਾ ਨੂੰ ਸਮਝਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੇ ਰੋਸ ਵਜੋਂ ਇਹ ਵੀ ਕਾਰਵਾਈ ਐ ਸੋ ਕੀਤੀ ਹੈ ਕਿ ਤਖਸਾਲ ਦੀ ਮੇਰੀ ਇਹ ਮੰਗ ਰਹੀ ਹੈ ਕਿ ਪਦਗੀਆਂ ਦਾ ਔਰਸਨਾਨ ਦਾ ਸੰਸਥਾਨਵਾ ਦਾ ਜਿਹੜਾ ਸੰਵਾਰ ਹੈ ਸਭ ਤੋਂ ਪਹਿਲਾਂ ਤੇਰੇ ਤੋਂ ਇਹ ਵੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਾਹਰ ਪਾਸੇ ਸਾਰਾ ਕੁਝ ਡਾ ਹੋ ਰਿਹਾ ਹੈ ਕਿਉਂਕਿ ਉਹ ਕਿਸੀ ਕੱਟਾ ਵਾਪਰਦੀ ਹੈ ਜਿਹੜੇ ਖੁਦ ਨੂੰ ਅਗਿਆ ਕਰਨ ਵਾਲੇ ਸਿੱਖ ਨੇ ਜਾਂ ਪਰੰਪਰਾਵਾਂ ਨਾਲ ਜਿਹੜੇ ਪਿਆਰ ਕਰਨ ਵਾਲੇ ਸਿੱਖ ਨੇ ਉਹਨਾਂ ਦੇ ਮਨਾਂ ਜਿਹੜਾ ਰੋਸ ਹੁੰਦਾ ਉਸ ਭਾਵ ਕਿਉਂਕਿ ਹਰ ਬੰਦਾ ਹਰ ਸਿੱਖ ਜਿਹੜਾ ਉਹ ਸੱਚ ਕੰਸ਼ੀ ਨਰਬੰਦਾ ਸਾਹਿਬ ਔਰ ਸ਼ਰੀਅਤ ਕਾਬਲ ਦੇਖਦਾ ਹੈ ਕਿ ਤੁਹਾਨੂੰ ਗਲਤ ਐਕਚੁਅਲੀ ਨਹੀਂ ਉਹਦੀ ਉਹ ਤਾਬੀ ਕਰਦਾ ਹੈ ਜੇ ਜਦੋਂ ਐਸੇ ਵਰਤਾਰੇ ਇੰਨਾ ਪਾਵਨ ਸਥਾਨ ਉੱਤੇ ਵਰਨਣ ਕੀਤਾ ਜਾਂਦਾ ਤੇ ਉਹਨਾਂ ਸਿੱਖਾਂ ਦੇ ਬਾਰੇ ਵਿੱਚ ਜਿਹੜਾ ਉਹ ਦੁੱਖ ਜਰੂਰ ਆ ਜਾਂਦਾ ਧੰਨਵਾਦ